ਪੰਜਾਬੀ ਖਬਰਨਾਮਾ ਸੁਣ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਤੱਕ ਦੀ ਵੱਡੀ ਖਬਰ ਨੀਮਚ ਤੋਂ, ਜਿੱਥੇ ਕਿ ਮੱਧ ਪ੍ਰਦੇਸ਼ ਦੇ ਨੀਮਚ 'ਚ ਇੱਕ ਪ੍ਰਾਇਮਰੀ ਸਕੂਲ 'ਚ ਟਾਇਲਟ 'ਚ ਬੱਚਿਆਂ ਨੂੰ ਬਿਠਾ ਕੇ ਪੜ੍ਹਾਇਆ ਜਾ ਰਿਹਾ। ਸਕੂਲ 'ਚ ਕੋਈ ਇਮਾਰਤ ਨਾ ਹੋਣ ਕਾਰਨ ਇਸਤੇਮਾਲ ਨਾ ਕੀਤੇ ਜਾਣ ਵਾਲੇ ਟਾਇਲਟ ਰੂਮ 'ਚ ਹੀ ਜਿਹੜਾ ਕਿ ਬੱਚਿਆਂ ਨੂੰ ਬਿਠਾ ਕੇ ਪੜ੍ਹਾਇਆ ਜਾ ਰਿਹਾ। ਸਾਲ 2012 ਵਿੱਚ ਇਸ ਸਕੂਲ ਨੂੰ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਸੀ, ਪਰ ਅਜੇ ਤੱਕ ਇਸ ਸਕੂਲ ਨੂੰ ਬਣਾਇਆ ਨਹੀਂ ਜਾ ਸਕਿਆ। ਇਸ ਸਕੂਲ 'ਚ ਬੱਚਿਆਂ ਨੂੰ ਪੜ੍ਹਾਉਣ ਲਈ ਸਿਰਫ ਇੱਕ ਹੀ ਟੀਚਰ ਹੈ। 2012 'ਚ ਇੱਕ ਕਿਰਾਏ ਦੇ ਕਮਰੇ ਦੀ ਜਿਹੜਾ ਕਿ ਇਸ ਸਕੂਲ ਲਈ ਵਿਵਸਥਾ ਕੀਤੀ ਗਈ ਸੀ, ਪਰ ਇੱਕ ਸਾਲ ਬਾਅਦ ਉਹ ਵੀ ਜਿਹੜਾ ਕਿ ਉਹਨਾਂ ਤੋਂ ਵਾਪਸ ਲੈ ਲਿਆ ਗਿਆ। ਸਕੂਲ ਦੇ ਟੀਚਰ ਕੈਲਾਸ਼ ਚੰਦਰ ਦਾ ਕਹਿਣਾ ਕਿ ਕੋਈ ਕਮਰਾ ਨਾ ਹੋਣ ਕਾਰਨ ਉਹ ਇੱਕ ਬੰਦ ਪਏ ਟਾਇਲਟ 'ਚ ਬੱਚਿਆਂ ਨੂੰ ਬਿਠਾ ਕੇ ਜਿਹੜਾ ਕਿ ਪੜ੍ਹਾਉਣ ਲਈ ਮਜਬੂਰ ਹਨ। ਉਹਨਾਂ ਨੇ ਕਿਹਾ ਕਿ ਮੀਂਹ ਦੇ ਮੌਸਮ 'ਚ ਲੋਕ ਇੱਥੇ ਜਿਹੜਾ ਕਿ ਬੱਕਰੀਆਂ ਨੂੰ ਬੰਨ੍ਹ ਦਿੰਦੇ ਹਨ, ਜਿਸ ਕਾਰਨ ਉਹਨਾਂ ਵਾਸਤੇ ਵੀ ਜਿਹੜੀ ਕਿ ਪਰੇਸ਼ਾਨੀ ਵੱਧ ਸਕਦੀ ਹੈ। ਮੱਧ ਪ੍ਰਦੇਸ਼ ਦੇ ਸਿੱਖਿਆ ਮੰਤਰੀ ਵਿਜੇ ਸ਼ਾਹ ਨੇ ਵੀਰਵਾਰ ਨੂੰ ਕਿਹਾ ਕਿ ਸੂਬੇ ਵਿੱਚ 101 ਪੁਆਇੰਟ ਜਿਹੜਾ ਕਿ 25 ਲੱਖ ਸਕੂਲ ਹਨ। ਸਾਧਨਾਂ ਦੇ ਸੀਮਤ ਹੋਣ ਕਾਰਨ ਸਕੂਲ ਨਹੀਂ ਬਣਾਏ ਜਾ ਸਕਦੇ। ਕਿਰਾਏ 'ਤੇ ਇਮਾਰਤ ਦੀ ਵਿਵਸਥਾ ਜਿਹੜੀ ਕਿ ਕੀਤੀ ਗਈ ਹੈ। ਇਸ ਤੱਕ ਜਿਹੜੀ ਕਿ ਵੱਡੀ ਖਬਰ, ਦੇਸ਼ ਤੇ ਤਮਾਮ ਦੁਨੀਆ ਦੀ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਪਹੁੰਚਾਂਗੇ। ਹੁਣ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।